5 ਸਟਾਰ ਸੇਫਟੀ ਰੇਟਿੰਗ ਮਿਲੀ ਹੈ ਇਸ ਵਾਰੀ ਸਵਿਫਟ ਨੂੰ। ਸਹੀ ਸੁਣਿਆ ਤੁਸੀਂ, ਸਵਿਫਟ ਆਪਾਂ ਅਕਸਰ ਹੀ ਗੱਲ ਕਰਦੇ ਸੀ, ਜੋ ਸਵਿਫਟ ਆ ਮਾਰੂਤੀ ਸੁਜ਼ੂਕੀ ਸਿਰਫ ਸ਼ੇਪ ਪਿੱਛੇ ਜਾਂਦੀ ਆ, ਸੇਫਟੀ ਪਿੱਛੇ ਨਹੀਂ ਜਾਂਦੀ। ਪਰ ਇਸ ਵਾਰੀ ਮਾਰੂਤੀ ਸੁਜ਼ੂਕੀ ਦੀ ਡਿਜ਼ਾਇਰ ਜੋ ਨਵੀਂ ਸ਼ੇਪ, ਨਵੀਂ ਲੁੱਕ 'ਚ ਨਵਾਂ ਕੁਝ ਲੈ ਕੇ ਮਾਰਕੀਟ 'ਚ ਆ ਰਹੀ ਆ, ਉਹ ਨਵੇਂ ਦੇ ਨਾਲ ਨਾਲ 5 ਸਟਾਰ ਰੇਟਿੰਗ, 5 ਸਟਾਰ ਰੇਟਿੰਗ ਯਾਨੀ ਕਿ ਸੇਫਟੀ ਵੱਲੋਂ ਪੂਰਾ ਧਿਆਨ ਰੱਖਿਆ ਗਿਆ। ਤੁਸੀਂ ਪਹਿਲਾਂ ਵੀਡੀਓ ਚੈੱਕ ਕਰ ਲਓ, ਵੀਡੀਓ ਵੀ ਨਾਲ ਚੱਲ ਰਹੀ ਹੈ, ਉੱਪਰ ਮੈਂ ਸੀਨ ਲਾ ਦੇਣਾ। ਕ੍ਰੈਸ਼ ਟੈਸਟ ਕੀਤਾ ਗਿਆ, 5 ਆਊਟ ਬਾਈ 5 ਸਟਾਰਸ। ਸਾਰੇ ਪਾਸਿਓਂ ਕੱਲੀ ਕੱਲੀ ਚੀਜ਼ ਕਹਿੰਦੇ ਕਿ ਸਾਈਡ ਵਾਲੀਆਂ ਬਾਰੀਆਂ ਤੋਂ ਲੈ ਕੇ ਗੱਡੀ ਦਾ ਜਿਵੇਂ ਕਚੂੰਬਰ ਕੱਢ ਹੋਇਆ ਇਹਨਾਂ ਨੇ ਕੱਢਿਆ ਟਕਾ ਕੇ, ਪਰ ਫੇਰ ਵੀ ਗੱਡੀ 5 ਸਟਾਰ ਰੇਟਿੰਗ ਦੇ ਨਾਲ ਕਾਮਯਾਬ ਆ। ਜੋ ਨਵੀਂ ਡਿਜ਼ਾਇਰ ਨਵੇਂ ਸ਼ੇਪ ਨਵੀਂ ਲੁੱਕ 'ਚ ਇਹਨਾਂ ਨੇ ਲੈ ਕੇ ਆਉਣੀ ਆ, ਉਹਨੂੰ ਪਹਿਲਾਂ ਬਿਲਡ ਕੁਆਲਿਟੀ ਵੱਲੋਂ ਚੈੱਕ ਕੀਤਾ ਗਿਆ। ਬਿਲਡ ਕੁਆਲਿਟੀ ਵੱਲੋਂ 5 ਸਟਾਰ ਰੇਟਿੰਗ 'ਚ ਮੰਨੀ ਗਈ ਆ ਨਿਊ ਸ਼ੇਪ ਵਾਲੀ ਡਿਜ਼ਾਇਰ। ਸਵਿਫਟ ਲਵਰ ਸੀ, ਮਾਰੂਤੀ ਸੁਜ਼ੂਕੀ ਦੇ ਜੋ ਲਵਰ ਸੀ, ਉਹਨਾਂ ਨੂੰ ਬਸ ਇੱਕ ਹੀ ਲਾਂਭਾ ਸੀ, ਇੱਕ ਹੀ ਮਿਹਣਾ ਸੀ ਕਿ ਇਹਨਾਂ ਕੋਲੇ ਸੇਫਟੀ ਹੈ ਨਹੀਂ। ਆ ਤੁਸੀਂ ਚੈੱਕ ਕਰ ਲਓ, ਸਾਰੇ ਪਾਸਿਓਂ ਕਮੀਆਂ ਪੇਸ਼ੀਆਂ ਕਹਿ ਦਈਏ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਆਡੀਅੰਸ ਵੱਲੋਂ ਕੀ ਪਿਆਰ ਮਿਲਦਾ ਉਹ ਬਾਅਦ ਚ ਦੇਖਾਂਗੇ। ਸ਼ੇਪ ਦੇ ਵਿੱਚ ਕਿਤੇ ਨਾ ਕਿਤੇ ਉਹ ਇਹ ਚੀਜ਼ ਕਹਿ ਰਹੇ ਆ ਕਿ ਸ਼ੇਪ ਦੇ ਵਿੱਚ ਡਿਜ਼ਾਇਰ ਆ ਜੋ ਨਵੀਂ, ਮੂਹਰੋਂ ਸੋਹਣੀ ਆ ਲੇਕਿਨ ਪਿੱਛੋਂ ਨਹੀਂ ਸੋਹਣੀ। ਪਰ ਜਦੋਂ ਪੂਰੀ ਚੰਗੀ ਤਰ੍ਹਾਂ ਮਾਰਕੀਟ ਦੇ ਵਿੱਚ ਆਊਗੀ ਉਦੋਂ ਪਤਾ ਲੱਗੂਗਾ। ਸਨਰੂਫ ਇਹਦੇ ਵਿੱਚ ਬਕਾਇਦਾ ਦੇਤਾ, ਇੰਟੀਰੀਅਰ ਵਿੱਚ ਕੋਈ ਖਾਸ ਚੇਂਜ ਨਹੀਂ ਕੀਤਾ ਤੇ ਤੁਹਾਨੂੰ ਪੂਰੇ ਫੀਚਰ ਲਗਜ਼ਰੀ ਦਿੱਤੇ ਜਾਣਗੇ ਜੋ ਇੱਕ ਨਾਰਮਲ ਰੇਟ ਦੇ ਵਿੱਚ ਆਪਾਂ ਭਾਲ ਕਰਦੇ ਹਾਂ। ਜ਼ਿਆਦਾ ਲਗਜ਼ਰੀ ਨਹੀਂ, ਜਿੰਨੇ ਕੁ ਆਪਾਂ ਨੂੰ ਚਾਹੀਦੇ ਆ, ਜਿੰਨੇ ਪੈਸਿਆਂ ਦੀ ਗੱਡੀ ਅਗਰ ਮੰਨ ਕੇ ਚੱਲੋ, ਦੇਖਦੇ ਤਾਂ ਰੇਟ ਉੱਪਰ ਥੱਲੇ ਹੁੰਦਾ ਜਾਂ ਨਹੀਂ ਹੁੰਦਾ, ਕੁਝ ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ। ਪਰ ਨਵੀਂ ਸ਼ੇਪ ਨਾਲ ਨਹੀਂ ਇਕੱਲੀ ਮਾਰੂਤੀ ਸੁਜ਼ੂਕੀ ਆਈ, ਨਵੇਂ ਫੀਚਰਾਂ ਨਾਲ ਤੇ ਨਵੀਂ ਬਿਲਡ ਕੁਆਲਿਟੀ ਨਾਲ ਆਈ ਹੈ। ਤੇ ਇਹਦੇ ਉੱਪਰ ਫੁੱਲ ਵੀਡੀਓ ਵੀ ਲੈ ਕੇ ਆਵਾਂਗੇ ਜਦੋਂ ਇਹ ਆ ਗਈ, ਇਹਦੇ ਬਾਰੇ ਫੁੱਲ ਇਨਫੋਰਮੇਸ਼ਨ ਇਕੱਠੀ ਕਰਕੇ ਵੀਡੀਓ ਸ਼ੇਅਰ ਕਰ ਦਿਓ। ਤੇ ਤੁਹਾਨੂੰ ਕਿਹੜੇ ਮਾਡਲ ਸਵਿਫਟ, ਮਾਰੂਤੀ ਸੁਜ਼ੂਕੀ ਤੇ ਸਵਿਫਟ ਦੇ ਕਿਹੜੇ ਮਾਡਲ ਪਸੰਦ ਆ, ਉਹ ਕਮੈਂਟ ਕਰਕੇ ਜਾਇਓ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਦੇ ਸੁਜ਼ੂਕੀ ਲਵਰਸ ਦੇ ਨਾਲ ਜ਼ਰੂਰ ਭੇਜਿਓ ਤੇ ਦੱਸਿਓ ਉਹਨਾਂ ਨੂੰ। ਅੱਵਲ ਤਾਂ ਤੁਹਾਨੂੰ ਪਤਾ ਹੀ ਹੋ, ਇਹੋ ਜਿਹੀਆਂ ਵੀਡੀਓ ਆਪਣੇ ਪੇਜ ਤੇ ਆਉਂਦੀਆਂ ਰਹਿੰਦੀਆਂ। ਧੰਨਵਾਦ।